ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੋ ਇੰਨੀ ਸਪੋਰਟ ਕਰਦੇ ਆ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਆਪਾਂ ਕਾਫੀ ਦਿਨਾਂ ਬਾਅਦ ਫਿਰ ਬਲੌਗ ਪਾਉਣ ਲੱਗੇ ਹਾਂ ਜੀ, ਕਿਉਂਕਿ ਟਾਈਮ ਨਹੀਂ ਲੱਗਿਆ। ਕਾਫੀ ਦਿਨਾਂ ਤੋਂ ਮੈਂ ਬੀਜੀ ਚੱਲ ਰਹੀ ਸੀ, ਅੱਜ ਥੋੜਾ ਜਿਹਾ ਟਾਈਮ ਲੱਗਿਆ ਹੈ ਤੇ ਆਪਾਂ ਬਲੌਗ ਸਟਾਰਟ ਕੀਤਾ ਜੀ। ਸ਼ਾਮ ਦਾ ਟਾਈਮ ਹੋ ਗਿਆ 6:30 ਵਜੇ ਦਾ ਤੇ ਇਹ ਤਿੰਨ ਕੁ ਪਸ਼ੂ ਪਿਆ ਕੇ ਆਪਾਂ ਪਾਸੇ ਕਰਤੇ ਆ ਤੇ ਹੁਣ ਕੱਢਦੇ ਆ ਧਾਰਾਂ। ਤੇ ਆਪਣੇ ਝੋਨਾ ਲਾਉਣ ਦੀ ਤਿਆਰੀ ਸਟਾਰਟ ਹੋ ਗਈ ਆ ਜੀ। 2 ਕਿੱਲੇ ਝੋਨੇ ਲੱਗ ਗਿਆ ਜੀ ਤੇ ਆਪਣੇ ਕੰਮ ਵਾਲੀ ਨਹੀਂ ਆਉਂਦੀ ਤੇ ਗੋਹਾ ਵੀ ਆਪਾਂ ਨੂੰ ਆਪ ਨੂੰ ਚੱਕਣਾ ਪੈਂਦਾ। ਤੇ ਆਪਾਂ ਇਹ ਰਕਸ਼ੇ ਦੇ ਵਿੱਚ ਪਾ ਦਿੰਨੇ ਆ ਤੇ ਇੱਕ ਗੇੜੇ 'ਚ ਗੋਹਾ ਸਿੱਟਿਆ ਜਾਂਦਾ ਜੀ ਸਾਰਾ। ਤੇ ਇਧਰ ਆਪਣਾ ਸੁਲਤਾਨ ਖੜਾ, ਪੁੱਛਦਾ, ਕਹਿੰਦਾ ਮੈਨੂੰ ਵੀ ਪਾਸੇ ਕਰ ਦਿਓ। ਤੇ ਇੱਥੇ ਆਪਾਂ ਸੁਬਾਹ ਭਰਤਾ ਸੀ ਗੋਹਾ ਤੇ ਉਹ ਸ਼ਾਮ ਦਾ ਇਕੱਠਾ ਹੀ ਸਿੱਟ ਦਿੰਨੇ ਆ ਇੱਕ ਗੇੜੇ ਦੇ ਵਿੱਚ ਹੀ। ਹੁਣ ਫਿਰ ਇਹਨਾਂ ਦਾ ਕੀਤਾ, ਹੁਣ ਆਪਾਂ ਕੱਢਣ ਲੱਗਦੇ ਆ ਧਾਰਾਂ ਜੀ। ਤੁਸੀਂ ਬਲੌਗ ਤੇ ਬਣੇ ਰਹੋ। ਤੇ ਪਸ਼ੂ ਆਪਾਂ ਨਵਾ ਤੇ ਵਹਾ ਦਿੰਨੇ ਹੁੰਨੇ ਆ ਜੀ, ਕਿਉਂਕਿ ਕੁਛ ਤਾਂ ਗਰਮੀ ਆ ਤਾਂ ਕਰਕੇ, ਕੁਛ ਨਾ ਹੁਣ ਸਰਦੀ ਕਰਕੇ ਗੋਹਾ ਜਦੋਂ ਬਹਿ ਜਾਂਦਾ ਪਸ਼ੂ ਥੱਲਿਓਂ ਲੱਗ ਜਾਂਦਾ ਤੇ ਫਿਰ ਦੁੱਧ ਦੇ ਵਿੱਚ ਪੈਂਦਾ। ਮੈਂ ਪਹਿਲਾਂ ਪਸ਼ੂ ਨਵਾ ਤੇ ਵਹਾ ਕੇ ਫਿਰ ਧਾਰਾਂ ਕੱਢਦੀ ਹੁੰਦੀ, ਫਿਰ ਥਣ ਧੋਣ ਦੀ ਵੀ ਲੋੜ ਨਹੀਂ ਪੈਂਦੀ ਗੀ। ਜੇ ਤੁਸੀਂ ਵੀ ਇਦਾਂ ਕਰਦੇ ਆ, ਆਪਾਂ ਤੇ ਇਦਾਂ ਕਰਦੇ ਆ ਜੀ। ਫਿਰ ਚੱਕੀ ਦੀ ਬਾਲਟੀ ਤੇ ਚੋ ਕੇ ਡੋਕੇ ਮਣ ਕੇ ਤੇ ਧਾਰਾਂ ਲਈਦੀਆਂ ਕੱਢ ਜੀ। ਤੇ ਹੁਣ ਆਪਾਂ ਪਸ਼ੂ ਦਿੱਤੇ ਆ ਪਿਆ ਤੇ ਧਾਰਾਂ ਦਾ ਸਮਾਨ ਬਾਲਟੀਆਂ ਕੈਨੀਆਂ ਚੱਕ ਕੇ ਲਿਆਉਣੇ ਆ ਤੇ ਆਪਾਂ ਕੱਢਣ ਲੱਗਦੇ ਆ ਧਾਰਾਂ। ਇੱਥੇ ਆਪਾਂ ਰੱਖ ਲਗੇ ਸਮਾਨ ਜੀ ਸਾਰਾ। ਜੱਗ ਆਪਾਂ ਰੱਖਿਆ ਡੋਕੇ ਚੋਣ ਵਾਸਤੇ, ਕਿਉਂਕਿ ਡੋਕੇ ਪਹਿਲਾਂ ਚੋਵਾਂਗੇ ਤਾਂ ਫਿਰ ਉਹ ਦੁੱਧ ਘਰੇ ਰੱਖ ਲਾਂਗੇ ਥੋੜਾ ਜਿਹਾ ਜਿਹੜਾ ਹੋਊਗਾ। ਦੁੱਧ ਦੇ ਡੋਕੇ ਚੋਏ ਜਾਂਦੇ ਨੇ ਮੱਝ ਦੇ ਦੁੱਧ ਦੇ ਹਿਸਾਬ ਨਾਲ। ਜੇ ਜ਼ਿਆਦਾ ਦੁੱਧ ਆ ਤਾਂ ਆਪਾਂ ਜ਼ਿਆਦਾ ਚੋ ਸਕਦੇ ਹਾਂ, ਜੇ ਥੋੜਾ ਦੁੱਧ ਤਾਂ ਆਪਾਂ ਥੋੜੇ ਡੋਕੇ ਚੋ ਲਾਂਗੇ, ਫੈਂਟ ਵਧੀਆ ਆਉਂਦੀ ਹੈ। ਤੇ ਗਰਮੀ ਕਰਕੇ ਪਸ਼ੂ ਦੁੱਧ ਘਟੇ ਪਏ ਆ, ਪਸ਼ੂਆਂ ਦੀ ਬਹੁਤ ਕੇਅਰ ਕਰਨੀ ਪੈਂਦੀ ਹੈ ਗਰਮੀ 'ਚ ਜੀ। ਤੇ ਇੱਥੇ ਆਪਾਂ ਵੀਡੀਓ ਦੀ ਸਪੀਡ ਤੇਜ਼ ਕਰਦੀ ਸੀ, ਕਿਉਂਕਿ ਇਹ ਮੇਰੇ ਧਾਰ ਚੋਂਦੀ ਦੀ ਵੀਡੀਓ 10-15 ਮਿੰਟ ਦੀ ਬਣ ਗਈ ਸੀ। ਫਿਰ ਇੰਨੀ ਲੰਬੀ ਵੀਡੀਓ ਦੇਖਣੀ ਸਾਰਿਆਂ ਨੂੰ ਹੀ ਔਖੀ ਹੁੰਦੀ ਆ। 7-8 ਮਿੰਟ ਦੀ ਵੀਡੀਓ ਜੀ ਸਾਰੇ ਹੀ ਵੇਖ ਲੈਂਦੇ ਆ ਵਧੀਆ। ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਕੇਅਰ ਇੱਥੇ ਬਹੁਤ ਕਰੀ ਜਾਂਦੀ ਹੈ ਜੀ ਪਸ਼ੂਆਂ ਨੂੰ। ਹੁਣ ਆਪਾਂ ਪਾਣਾ ਪਿਆਉਣਾ ਸਟਾਰਟ ਕਰਾਂਗੇ। ਗਰਮੀਆਂ ਵਿੱਚ ਪਸ਼ੂਆਂ ਦੀ ਦੇਖਭਾਲ ਨਾਲ ਹੀ ਪਸ਼ੂ ਦੁੱਧ ਵੱਧਦੇ ਆ। ਤੇ ਇੱਥੇ ਆਪਾਂ ਸਾਰਾ ਸਮਾਨ ਰੱਖ ਲਿਆ। ਪੀੜ੍ਹੀ ਮੈਂ ਤਾਂ ਰੱਖਦੀ ਹਾਂ ਜੀ, ਮੇਰਾ ਗੋਡਾ ਦੁਖਦਾ, ਫਿਰ ਪੀੜ੍ਹੀ ਦੀ ਸਪੋਰਟ ਉੱਚੀ ਹੈ, ਇਹ ਫੁੱਟ ਦੀ ਪੀੜ੍ਹੀ, ਤੇ ਇਹਦੇ ਨਾਲ ਫਿਰ ਗੋਡੇ ਤੇ ਭਾਰ ਨਹੀਂ ਆਉਂਦਾ ਗਾ ਤੇ ਵਧੀਆ ਮੈਂ ਧਾਰਾਂ ਬਹਿ ਕੇ ਚੋ ਸਕਦੀ ਹਾਂ ਏ।
ਤੇ ਇੱਥੇ ਥੋੜ੍ਹੇ ਜਿਹੇ ਮੱਝ ਦੇ ਥਣ ਤੇ ਜ਼ਖਮ ਹੋਇਆ ਵਾ ਸੀ, ਆਪਾਂ ਕੋਲੇ ਉਹ ਰੱਖੀ ਹੈ ਦਵਾਈ। ਇਹ ਦਵਾਈ ਬਹੁਤ ਵਧੀਆ ਜੀ, ਸਰਕਾਰੀ ਹਸਪੀਟਲ ਚੋਂ ਮਿਲੀ ਆ ਆਪਾਂ ਨੂੰ। ਤੇ ਮੇਰੀਆਂ ਉਂਗਲਾਂ ਸੜ ਗਈਆਂ ਸੀ ਹੱਥ ਦੀਆਂ, ਗਰਮ ਪਾਣੀ ਪੈ ਗਿਆ ਸੀ, ਉਹਦੇ ਵਾਸਤੇ ਲਿਆਈ ਸੀ ਤੇ ਮੈਨੂੰ ਬਹੁਤ ਛੇਤੀ ਆਰਾਮ ਆ ਗਿਆ ਸੀ। ਫਿਰ ਹੁਣ ਇਹ ਮੈਂ ਰੱਖਦੀ ਆ ਇਹ ਕੋਲੇ, ਪਸ਼ੂਆਂ ਦੇ ਕੋਈ ਜ਼ਖਮ ਹੋਇਆ ਕੋਈ ਜਾਂ ਥਣ ਪਾਟਿਆ, ਮੈਂ ਇਹੀ ਦਵਾਈ ਲਾਉਣੀ ਆ। ਬਹੁਤ ਵਧੀਆ ਦਵਾਈ ਆ ਜੀ ਇਹ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਮੈਨੂੰ ਸਪੋਰਟ ਕਰਦੇ ਆ ਚੈਨਲ ਨੂੰ। ਤੇ ਇਸੇ ਤਰ੍ਹਾਂ ਹੀ ਤੁਸੀਂ ਚੈਨਲ ਤੇ ਬਣੇ ਰਹੋ ਜੀ, ਸਪੋਰਟ ਕਰਦੇ ਰਹੋ। ਤੇ ਪਸ਼ੂ ਡੰਗਰਾਂ ਦੀ ਸਾਂਭ ਸੰਭਾਲ ਆਪਾਂ ਪੂਰੀ ਕੇਅਰਫੁਲੀ ਕਰਦੇ ਆ, ਪਰ ਫਿਰ ਵੀ ਪਸ਼ੂ ਬਿਮਾਰ ਹੋ ਜਾਂਦੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਦੁਪਹਿਰੇ ਬਿਜਲੀ ਦਾ ਕੱਟ ਵੀ ਲੱਗ ਜਾਂਦਾ ਵਾ। ਤੇ ਪਸ਼ੂਆਂ ਦਾ ਬੀਪੀ ਲੋ ਹੋਣਾ, ਬੁਖਾਰ ਹੋਣਾ ਆਮ ਗੱਲ ਹੋ ਗਈ। ਇੱਕ ਸਾਡੇ ਸੁਬਾਹ ਜੀ ਚੜ੍ਹਦੀ ਧੁੱਪ ਆ ਜਾਂਦੀ ਆ ਤੇ ਫਿਰ ਮੈਨੂੰ ਸਵੇਰੇ ਹੀ 3:30, 3:45 ਵਜੇ ਉੱਠ ਕੇ ਪੱਠਾ ਡੱਕਾ ਪਾ ਕੇ, ਧਾਰਾਂ ਕੱਢ ਕੇ ਮੈਂ 6, 6:30 ਵਜੇ ਨੂੰ ਪਸ਼ੂ ਨਵਾ ਕੇ ਜੀ ਅੰਦਰ ਕਰ ਦਿੰਦੀ ਹੁੰਦੀ ਆ, ਤਾਂ ਕਿ ਵੀ ਪਸ਼ੂਆਂ ਨੂੰ ਧੁੱਪ ਜਦੋਂ ਚੜ੍ਹ ਜਾਂਦੀ ਤੇ ਧੁੱਪ, ਪਿੰਡਾ ਗਰਮ ਹੁੰਦਾ, ਫਿਰ ਪਾਣੀ ਠੰਡਾ ਪੀਂਦੇ ਆ ਜਾਂ ਉੱਪਰ ਆਪਾਂ ਨਵਾਉਣੇ ਆ, ਠੰਡਾ ਪਾਣੀ ਪਾਉਣੇ ਆ, ਤਾਂ ਪਸ਼ੂ ਗਰਮ ਸਰਦ ਹੋ ਜਾਂਦਾ, ਬੁਖਾਰ ਹੋ ਜਾਂਦਾ, ਬੀਪੀ ਲੋ ਹੋ ਜਾਂਦਾ। ਅੱਜ ਕੱਲ੍ਹ ਤਾਂ ਜੀ ਬੰਦਿਆਂ ਵਾਂਗੂ ਪਸ਼ੂਆਂ ਦਾ ਵੀ ਐਵੇਂ ਬਹਾਨਾ ਹੀ ਬਣਦਾ ਬਿਮਾਰ ਹੋਣ ਦਾ, ਸੋਹਲ ਹੋਏ ਪਏ ਆ ਪਸ਼ੂ ਵੀ। ਤੇ ਚਲੋ ਜੀ, ਆਪਾਂ ਹੁਣ ਦੂਜੀ ਧਾਰ ਕੱਢ ਲਈਏ। ਉਹਦੇ ਵਾਸਤੇ ਆਪਾਂ ਪਹਾੜਾ ਪਾਉਣੇ ਆ। ਪਹਾੜੇ ਤੇ ਪਸ਼ੂ ਗਿਝਾਇਆ ਵਧੀਆ ਤਾਂਘ ਨਾ, ਹੁਣ ਇਹਨੂੰ ਤਾਂਘ ਆ ਵੀ ਛੇਤੀ ਮੈਨੂੰ ਦਾਣਾ ਪਾ ਦੇ, ਤੇ ਪਸ਼ੂ ਦਾਣੇ ਦੇ ਲਾਲਚ ਲੱਗ ਕੇ ਆਰਾਮ ਨਾਲ ਮਿਲ ਜਾਂਦਾ। ਬਾਕੀ ਮੇਰੀ ਆਦਤ ਆ ਜੀ, ਪਸ਼ੂਆਂ ਨਾਲ ਗੱਲਾਂ ਬਾਤਾਂ ਮੈਂ ਕਰਦੀ ਰਹਿੰਦੀ ਆ। ਪਸ਼ੂ ਫਿਰ ਮੇਰੀਆਂ ਗੱਲਾਂ ਸੁਣਦੇ ਆ, ਪਤਾ ਨਹੀਂ ਵਿਚਾਰਿਆਂ ਨੂੰ ਸਮਝ ਲੱਗਦੀ ਆ ਜਾਂ ਨਹੀਂ। ਤੇ ਇਹ ਫਿਰ ਮੇਰੇ ਅੱਗੇ ਸਿਰ ਕਰ ਦਿੰਦੇ ਆ, ਫਿਰ ਇਹਨਾਂ ਦਾ ਸਿਰ ਸੁਰ ਖੁਰਕਦੀ ਰਹਿੰਦੀ। ਇੱਥੇ ਪੂਰੀ ਮੱਝ ਨੂੰ ਹੁਣ ਆਈ ਸੀ ਛੇਤੀ ਤੇ ਵੀ ਮੇਰੇ ਥੱਲੇ ਮੈਨੂੰ ਦਾਣਾ ਪਾ ਦੇ ਤੇ ਧਾਰ ਕੱਢ ਲਾ। ਉਧਰੋਂ ਆਪਾਂ ਨੂੰ ਆ ਗਿਆ ਸੀ ਫੋਨ। ਲਓ ਜੀ, ਇਹਦੇ ਮੂਹਰੇ ਵੀ ਆਪਾਂ ਚੱਕ ਦਈਏ ਭਾਂਡਾ, ਇਹਨੇ ਦਾਣਾ ਖਾ ਲਿਆ, ਧਾਰ ਆਪਾਂ ਇਹਦੀ ਲਈ ਸੀ ਕੱਢ, ਐਵੇਂ ਟੱਬ ਤੋੜੂਗੀ। ਤੇ ਉਹ ਦੂਜੀ ਝੋਟੀ ਦੀ ਵੀ ਆਪਾਂ ਧਾਰ ਕੱਢ ਲਈ ਐ। ਤੇ ਤਿੰਨ ਪਸ਼ੂ ਹੀ ਮਿਲਦੇ ਆ ਆਪਣੇ ਜੀ, ਤੇ ਦੂਜੀਆਂ ਸੂਣ ਵਾਲੀਆਂ, ਇਹ ਹਜੇ ਦੇਈ ਜਾਂਦੀਆਂ, ਇਹ ਬਾਅਦ ਚ ਬਣੀਆਂ ਸੀਗੀਆਂ ਮੱਝਾਂ ਆਪਣੀਆਂ। ਤੇ ਆਹ ਝੋਟੀ ਨੇ ਸਵਾਰ ਕੇ ਦੁੱਧ ਨਹੀਂ ਦਿੱਤਾ ਜੀ, ਇਹ ਬਿਮਾਰ ਹੋਈ ਖੜੀ ਆ। ਇਹਨੇ ਪਾਣੀ ਵੀ ਨਹੀਂ ਪੀਤਾ। ਮੈਂ ਕਿਹਾ ਪਤਾ ਨਹੀਂ ਕਾਹਤੋਂ ਨਹੀਂ ਪਾਣੀ ਪੀਂਦੀ। ਹੁਣ ਪੱਠੇ ਪਾਏ ਇਹਨੂੰ, ਦਾਣਾ ਪਾਇਆ, ਉਹ ਵੀ ਇਹਨੇ ਨਹੀਂ ਖਾਧਾ ਚੱਜ ਨਾਲ। ਤੇ ਪਿੰਡਾ ਵੇਖਿਆ ਤੇ ਇਹਦਾ ਗਰਮ ਹੈ। ਤੇ ਸਰਦਾਰ ਜੀ ਘਰੇ ਨਹੀਂ, ਤੁਹਾਨੂੰ ਪਤਾ ਜੀ, ਦੱਸਿਆ ਆਪਾਂ ਝੋਨਾ ਲਾਉਣੇ ਆ। ਤੇ ਮੋਟਰ ਦੀ ਪਤਾ ਨਹੀਂ ਤਾਰ ਪਾਉਂਦੇ ਆ ਕਿ ਕੀ ਹੋਇਆ, ਮੋਟਰ ਕੱਢਦੇ, ਖੇਤ ਗਏ ਆ ਇਹ ਚਾਹ ਲੈ ਕੇ। ਤੇ ਆਪਾਂ ਕਰਨ ਲੱਗੇ ਫੋਨ ਜੀ, ਕਿਉਂਕਿ ਰਾਤ ਹੋਣ ਵਾਲੀ ਆ, ਮੁੜ ਕੇ ਪਸ਼ੂ ਦਾ ਪਤਾ ਨਹੀਂ ਹੁੰਦਾ। ਤੇ ਇਹ ਵੀ ਪਸ਼ੂ ਵੀ ਬੰਦਿਆਂ ਵਰਗੇ ਹੋਏ ਜੀ। ਇਸ ਮੱਝ ਦਾ ਪਹਿਲਾਂ ਬਲੱਡ ਘਟ ਗਿਆ ਇੱਕ ਦਿਨ, ਬੀਪੀ ਲੋ ਹੋ ਗਿਆ, ਫਿਰ ਇਹਨੂੰ ਬੁਖਾਰ ਹੋ ਗਿਆ, ਫਿਰ ਇਹਨੂੰ ਭੁੱਖ ਨਾ ਲੱਗੇ, ਕੁਛ ਖਾਵੇ ਨਾ। ਗਰਮੀ ਆ ਜੀ, ਪਸ਼ੂਆਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਫਿਰ ਵੀ ਅਸੀਂ ਦੋ ਤਿੰਨ ਟਾਈਮ ਨਵਾਉਣੇ ਆ, ਸੁਬਾਹ, ਦੁਪਹਿਰੇ, ਸ਼ਾਮ ਪਸ਼ੂਆਂ ਨੂੰ। ਖਾਸ ਕਰਕੇ ਸੁਬਾਹ ਸ਼ਾਮ ਤਾਂ ਮੈਂ ਨਵਾਉਣੀ ਨਵਾਉਣੀ ਆ ਵੀ ਧਾਰਾਂ ਕੱਢਣੀਆਂ ਹੁੰਦੀਆਂ, ਤਾਂ ਕਰਕੇ ਵੀ ਗੋਹਾ ਗੂਹਾ ਨਾ ਪਵੇ ਵਿੱਚ, ਵਧੀਆ ਨਾਲੇ ਪਸ਼ੂ ਫਰੈਸ਼ ਹੋ ਕੇ ਵਧੀਆ ਮਿਲ ਪੈਂਦਾ ਖੁਸ਼ ਹੋ ਕੇ। ਤੇ ਬਾਕੀ ਜੀ ਬਹੁਤ ਔਖਾ ਹੋ ਜਾਂਦਾ ਗਰਮੀ 'ਚ ਆ ਕੇ ਪਸ਼ੂ ਨੂੰ, ਕੋਈ ਬੁੱਲਾ ਵੱਜ ਜੇ, ਕੋਈ ਗਰਮੀ ਗੁਰਮੀ ਆ ਜੇ। ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੋ ਗਈ ਆ ਜੀ।
ਠੀਕ ਆ ਜੀ, ਧਾਰਾਂ ਆਪਾਂ ਕੱਢ ਲਈਆਂ, ਹੁਣ ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ। ਦਾਲ ਪਾਣੀ ਦਾ ਕਰਦੇ ਆ, ਰੋਟੀ ਟੁੱਕ ਲਾਉਣੇ ਆ। ਤੇ ਉਸ ਤੋਂ ਪਹਿਲਾਂ ਜੀ ਫੋਨ ਕਰਾਂਗੇ ਸਰਦਾਰ ਜੀ ਨੂੰ, ਉਹ ਡਾਕਟਰ ਨੂੰ ਫੋਨ ਕਰ ਦੇਣਗੇ, ਦੇਖ ਜਾਣਗੇ ਮੱਝ ਨੂੰ ਆ ਕੇ ਕੀ ਪ੍ਰੋਬਲਮ ਹੈ। ਗਰਮੀ ਦਾ ਮਹੀਨਾ ਜੀ, ਦੁੱਧ ਦੀ ਬਹੁਤ ਲੋੜ ਹੈ। ਇਹੀ ਸਾਡੇ ਦੋ ਜ਼ਿਆਦਾ ਦੁੱਧ ਦਿੰਦੀਆਂ, ਆਹ ਥੋੜ੍ਹਾ ਜਿਹਾ ਘੱਟ ਦਿੰਦੀ ਹੈ ਕਿਉਂਕਿ ਇਹਨੂੰ ਅੱਧ ਗੱਭ ਤੋਂ ਟੱਪ ਗਿਆ ਇਹਦਾ ਟਾਈਮ ਤੇ ਟਾਈਮ ਸਰੀ ਜਾਂਦਾ ਜੀ। ਘਰੇ ਆਪਦੇ ਘਰ ਦਾ ਦੁੱਧ ਤਾਂ ਕਿੱਲੋ ਨਹੀਂ ਮਾਣ ਹੁੰਦਾ, ਊਂ ਤਾਂ ਹਜੇ ਡੇਅਰੀ ਵੀ ਪਈ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ। ਤੇ ਗੌਰ ਰੱਖਣੀ ਜੋ ਬਹੁਤ ਜ਼ਰੂਰੀ ਆ ਜੀ। ਗਰਮੀਆਂ ਦੇ ਵਿੱਚ ਪਸ਼ੂਆਂ ਦਾ ਕੋਈ ਹਾਲ ਨਹੀਂ, ਗੌਰ ਤਾਂ ਹਮੇਸ਼ਾ ਹੀ ਰੱਖਣੀ ਚਾਹੀਦੀ ਆ, ਪਰ ਗਰਮੀ 'ਚ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਜਾਂਦਾ ਕਿ ਹੁਣ ਮੈਨੂੰ ਟੈਨਸ਼ਨ ਬਣੀ ਪਈ ਆ। ਚਲੋ ਜੀ ਠੀਕ ਆ, ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।